ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Kulveer singh bhagi। ਅੱਜ ਦੀ ਇਹ ਵੀਡੀਓ ਤੁਸੀਂ ਆ ਪਿੱਛੇ ਜੇ ਦੇਖ ਰਹੇ ਹੋ 2-4 ਦਿਨਾਂ ਤੋਂ ਵੀ ਈਸਾਈ ਧਰਮ ਇੰਨਾ ਕਿਉਂ ਵੱਧ ਚੁੱਕਿਆ ਤੇ ਕਿਉਂ ਵੱਧ ਰਿਹਾ। ਕਹਿੰਦੇ ਇਹਨਾਂ ਨੇ ਹੁਣ ਪਿੱਛੇ ਜੇ ਪ੍ਰੋਗਰਾਮ ਕਰਿਆ ਸੀ ਆਪਦਾ, 5 ਲੱਖ ਬੰਦੇ ਦਾ ਇਕੱਠ ਦੱਸ ਰਹੇ ਆ ਇਹ। ਕਹਿੰਦੇ 5 ਲੱਖ ਬੰਦੇ ਦਾ ਇਕੱਠ ਸੀਗਾ ਤੇ ਇਹਨਾਂ ਦੀਆਂ 250 ਬ੍ਰਾਂਚਾਂ ਕਹਿੰਦੇ, ਤੇ ਉਹਨਾਂ ਦੇ ਵਿੱਚ ਵੀ 250 ਬ੍ਰਾਂਚਾਂ ਦੇ ਵਿੱਚ ਇਹਨਾਂ ਨੇ ਪ੍ਰੋਗਰਾਮ ਰੱਖਿਆ ਸੀ ਉਸੇ ਦਿਨ ਹੀ। ਕਹਿੰਦੇ ਹਰੇਕ ਬ੍ਰਾਂਚ ਦੇ ਵਿੱਚ 50-50 ਹਜ਼ਾਰ ਤੋਂ ਲੱਖ ਬੰਦੇ ਦਾ ਇਕੱਠ ਸੀਗਾ। ਇੰਨਾ ਇਹ ਧਰਮ ਕਿਉਂ ਅੱਗੇ ਵਧ ਰਿਹਾ? ਕਿਹੜੀ ਗੱਲੋਂ ਇੰਨਾ ਧਰਮ ਅੱਗੇ ਵੱਧ ਚੁੱਕਾ ਹੈ? ਇਹਨਾਂ ਦਾ ਏਕਾ ਤਾਂ ਕਰਕੇ ਇਹ ਅੱਗੇ ਵੱਧਦੇ ਆ। ਏਕਾ ਤਾਂ ਕਰਕੇ ਇਹਨਾਂ ਦਾ, ਕਿਉਂਕਿ ਇਹ ਕੋਈ ਵੀ ਗੱਲਬਾਤ ਕਰਦੇ ਆ ਆਪਦੀ, ਇਹਨਾਂ ਦੇ ਬੰਦੇ ਇਹਨਾਂ ਦੇ ਨਾਲ ਖੜ੍ਹਦੇ ਆ। ਇਹਨਾਂ ਨੂੰ ਚਲਾਉਣ ਵਾਲਾ ਇੱਕ ਬੰਦਾ, ਆਪਾਂ ਨੂੰ ਚਲਾਉਣ ਵਾਲੇ ਆਪਣੇ ਵੀ ਤਾਂ ਬੈਠੇ ਆਗੇ ਕਈ, ਆਪਾਂ ਨੂੰ ਚਲਾਉਣ ਵਾਲੇ ਕੋਈ ਇੱਕ ਹੈ ਨਹੀਂ ਗਾ ਸਿੱਖ ਕੌਮ ਨੂੰ, ਕਿਉਂਕਿ ਇਹਨਾਂ ਦਾ ਏਕਾ ਹੈ ਨਹੀਂ। ਆਪਣਾ ਏਕਾ ਹੈ ਨਹੀਂ ਕਿਸੇ ਦਾ। ਸਿੱਖ ਕੌਮ ਨੂੰ ਕੋਈ ਕਿੱਧਰੋਂ ਚਲਾਉਂਦਾ, ਕੋਈ ਕਿੱਧਰੋਂ ਚਲਾਉਂਦਾ। ਇਹ ਤਾਂ ਮਹਾਰਾਜ ਦੀ ਕਿਰਪਾ ਸਾਰ ਹੀ ਚੱਲ ਰਿਹਾ। ਦੱਬਣ ਵਾਲੇ ਇਹਨੂੰ ਸਿੱਖ ਕੌਮ ਨੂੰ ਬਹੁਤ ਆਏ, ਪਰ ਮਹਾਰਾਜ ਦੀ ਕਿਰਪਾ ਇਹਦੇ 'ਤੇ ਇੰਨੀ ਹੈ ਸਿੱਖ ਕੌਮ 'ਤੇ ਵੀ ਇਹ ਕਿਸੇ ਦੇ ਚਲਾਏ ਨਹੀਂ ਚੱਲਦੀ। ਇਹ ਮਹਾਰਾਜ ਇਹਨੂੰ ਅਕਾਲ ਪੁਰਖ ਆਪ ਚਲਾ ਰਿਹਾ, ਤਾਂ ਕਰਕੇ ਹਜੇ ਤੱਕ ਦਬ ਨਹੀਂ ਰਹੀ ਸਿੱਖ ਕੌਮ। ਦਬਾਉਣ ਵਾਲੇ ਬਹੁਤ ਆਏ ਆ ਸਿੱਖ ਕੌਮ ਨੂੰ। ਹੁਣ ਤੁਸੀਂ ਦੇਖੋ ਵੀ ਇਹ ਈਸਾਈ ਧਰਮ ਵਾਲੇ ਇੱਧਰ ਲੋਕ ਇੰਨੇ ਕਿਉਂ ਜਾ ਰਹੇ ਆ, ਸਿੱਖ ਪਰਿਵਾਰ ਇੰਨੇ ਕਿਉਂ ਜਾ ਰਹੇ ਆ? ਪੱਗਾਂ ਵਾਲੇ ਬਹੁਤ ਬੈਠੇ ਉੱਥੇ ਪ੍ਰਚਾਰਾਂ ਦੇ ਵਿੱਚ, ਕਿਉਂ ਜਾਂਦੇ ਆ ਉਹ? ਇੱਕ ਤਾਂ ਜਾਤੀ ਵਿਤਕਰੇ ਕਰਕੇ ਬਹੁਤ ਜਾਂਦੇ ਆ। ਆਪਾਂ ਕਹਿ ਦਿੰਦੇ ਹਾਂ ਨਾ ਵੀ ਸਿੱਖ ਕੌਮ ਦੇ ਵਿੱਚ ਜਾਤੀ ਵਿਤਕਰਾ ਨਹੀਂ, ਸਿੱਖ ਕੌਮ ਦੇ ਵਿੱਚ ਹੀ ਜਾਤੀ ਵਿਤਕਰਾ ਵੱਧ ਆ। ਇੱਕ ਇੱਕ ਪਿੰਡ 'ਚ ਤਿੰਨ ਤਿੰਨ ਚਾਰ ਚਾਰ ਗੁਰੂ ਘਰ ਨੇ। ਇਹ ਜੀ ਰਵਿਦਾਸੀਏ ਭਾਈਚਾਰੇ ਦਾ ਗੁਰੂ ਘਰ ਆ, ਆਹ ਜੀ ਮਜ਼੍ਹਬੀ ਸਿੰਘਾਂ ਦਾ ਗੁਰੂ ਘਰ ਆ ਜੀ, ਆਹ ਜੱਟ ਸਿੱਖਾਂ ਦਾ ਜੀ ਗੁਰੂ ਘਰ ਆ ਜੀ। ਇਹਨਾਂ ਨੇ ਤਾਂ ਮਹਾਰਾਜ ਨੂੰ ਵੰਡੀਆਂ ਪਾ ਰੱਖੀਆਂ। ਆਪਣਾ ਏਕਾ ਹੈ ਨਹੀਂ, ਦੂਜਾ ਜਾਤੀ ਵਿਤਕਰਾ ਕਰਦੇ ਆ। ਤੀਜੀ ਗੱਲ, ਮਹਾਰਾਜ ਨੇ ਕਿਹਾ ਸੀ ਵੀ ਘਰ ਘਰ ਅੰਦਰ ਧਰਮਸਾਲ ਹੋਵੈ ਕੀਰਤਨ ਸਦਾ ਵਿਸੋਆ। ਆਪਾਂ ਇਹ ਫਲਸਫਾ ਅਪਣਾਇਆ ਹੀ ਨਹੀਂ। ਪ੍ਰਚਾਰ ਕਰਨਾ ਆਪਣਾ ਫਰਜ਼ ਸੀ, ਆਪਾਂ ਪ੍ਰਚਾਰ ਕਰਨਾ ਸੀ, ਪਰ ਆਪਾਂ ਕਰਿਆ ਨਹੀਂ। ਇਹਨਾਂ ਨੇ ਉਹ ਫਲਸਫਾ ਅਪਣਾ ਲਿਆ, ਇਹ ਪ੍ਰਚਾਰ ਕਰੀ ਜਾਂਦੇ ਆ ਘਰ ਘਰ ਜਾ ਕੇ। ਆਪਾਂ ਪ੍ਰਚਾਰ ਕਰ ਹੀ ਨਹੀਂ ਰਿਹਾ ਕੋਈ, ਆਪਾਂ ਛੱਡ ਰੱਖਿਆ ਸਿਰਫ ਵੱਡੇ ਆਗੂਆਂ 'ਤੇ ਵੀ ਜਿਹੜੇ ਸਾਡੇ ਮੇਨ ਆਗੂ ਉਹ ਕਰੀ ਜਾਣ ਜਿਵੇਂ ਕੁਛ ਕਰਦੇ ਆ, ਉਹਨਾਂ ਦੇ ਸਿਰ 'ਤੇ ਆ। ਆਪਣਾ ਵੀ ਕੋਈ ਸਿੰਘੋ ਫਰਜ਼ ਬਣਦਾ, ਆਪਣਾ ਵੀ ਕੋਈ ਫਰਜ਼ ਹੈਗਾ ਗਾ ਵੀ ਆਪਾਂ ਵੀ ਮੋਢੇ ਨਾਲ ਮੋਢਾ ਲਾ ਕੇ ਖੜੀਏ। ਸ਼੍ਰੋਮਣੀ ਕਮੇਟੀ ਦਾ ਅਰਬਾਂ ਖਰਬਾਂ ਦਾ ਬਜਟ ਆ, ਉਹ ਗਰੀਬ ਸਿੱਖਾਂ ਦੇ ਘਰ ਨਹੀਂ ਪਵਾ ਕੇ ਦੇ ਸਕਦੀ, ਬੱਚਿਆਂ ਦੀਆਂ ਫੀਸਾਂ ਨਹੀਂ ਭਰ ਸਕਦੀ ਉਹ। ਜਿਹੜੇ ਬੱਚੇ ਗਰੀਬ ਪਰਿਵਾਰਾਂ ਦੇ ਬੱਚੇ ਨੇ ਜਾਂ ਜੋ ਨਹੀਂ ਪੜ੍ਹਾ ਸਕਦੇ, ਉਹਨਾਂ ਦੇ ਬੱਚਿਆਂ ਨੂੰ ਫੀਸਾਂ ਨਹੀਂ ਭਰ ਸਕਦੀ ਸ਼੍ਰੋਮਣੀ ਕਮੇਟੀ। ਇਹਨਾਂ ਦਾ ਫਲਸਫਾ ਇਹੀ ਆ, ਇਹ ਕਹਿੰਦੇ ਵੀ ਸਾਡੇ ਧਰਮ ਨੂੰ ਜੁਆਇਨ ਕਰੋ, ਤੁਹਾਡੇ ਬੱਚਿਆਂ ਦੀ ਅਸੀਂ ਪੜ੍ਹਾਈ ਫ੍ਰੀ ਕਰਾਵਾਂਗੇ, ਤੁਹਾਨੂੰ ਜਿਹੜੀ ਚੀਜ਼ ਦੀ ਲੋੜ ਆ ਤੁਹਾਡੇ ਘਰ ਦੇਵਾਂਗੇ, ਘਰ ਬਾਰ ਪਵਾ ਕੇ ਦੇਵਾਂਗੇ ਤੁਹਾਡੇ।
ਤਾਂ ਕਰਕੇ ਲੋਕ ਉੱਧਰ ਵੱਧ ਜੁੜਦੇ ਆ। ਸਿੱਖੋ, ਸਮਝੋ ਇੱਕ ਗੱਲ। ਦੂਜੀ ਗੱਲ ਹੋਰ ਆ, ਆਪਣੇ 'ਚ ਕੱਟੜਵਾਦਤਾ ਬਾਹਲੀ ਆ ਰਹੀ ਆ, ਪਤਾ ਨਹੀਂ ਕੀ ਗੱਲ ਆ। ਕੋਈ ਇੱਕ ਪ੍ਰਚਾਰਕ ਗੱਲਬਾਤ ਕਰਦਾ, ਦੂਜਾ ਉਹਦੇ ਪੈਰ ਖਿੱਚਦਾ ਜੀ, ਸਿੱਖ ਕੌਮ ਦੇ ਹਿਰਦੇ ਵਲੂੰਧਰੇ ਗਏ। ਸਿੱਖ ਕੌਮ ਨੂੰ ਇੰਨਾ ਕਮਜ਼ੋਰ ਨਾ ਬਣਾਓ ਵੀ ਇਹਦੇ ਮਾੜੀ ਮਾੜੀ ਗੱਲ 'ਤੇ ਹਿਰਦੇ ਵਲੂੰਧਰੇ ਗਏ। ਸਿੱਖ ਕੌਮ ਬਹੁਤ ਪੱਕੜ ਅਤੇ ਕੱਟੜ ਸਿੱਖ ਕੌਮ ਆ ਆਪਣੀ। ਜੇ ਕੋਈ ਮੋਨਾ ਵੀਰ ਪਾਠ ਕਰਨ ਲੱਗ ਗਿਆ ਤਾਂ ਜੀ ਤਾਂ ਸਿੱਖ ਕੌਮ ਦੇ ਹਿਰਦੇ ਵਲੂੰਧਰੇ ਗਏ ਜੀ, ਇਹ ਮਰਜ਼ਾਦਾ 'ਚ ਹੈ ਨਹੀਂ ਗਾ। ਵੀ ਉਹਨੂੰ ਨਾਲ ਜੋੜੋ, ਉਹਨੂੰ ਤੋੜੋ ਨਾ, ਉਹਨੂੰ ਡਰਾਓ ਨਾ। ਜੇ ਕੋਈ ਜੁੜਦਾ ਉਹਨੂੰ ਜੋੜੋ, ਨਾ ਕਿ ਉਹਨੂੰ ਤੋੜੋ। ਆਪਾਂ ਵੱਧ ਉਹਨੂੰ ਤੋੜਨ 'ਤੇ ਕੋਸ਼ਿਸ਼ ਕਰਦੇ ਹਾਂ ਜੀ, ਆਪਾਂ ਕੱਟੜਵਾਦੀ ਹਾਂ ਜੀ, ਅਸੀਂ ਨਹੀਂ ਐਂ ਕਰਨ ਦੇਣਾ। ਵੀ ਯਾਰ ਜੇ ਕੋਈ ਇੱਧਰਲੀ ਲਾਈਨ 'ਚ ਆਉਂਦਾ, ਉਹਨੂੰ ਪਿਆਰ ਨਾਲ ਸਮਝਾਓ, ਪਿਆਰ ਨਾਲ ਲੈ ਕੇ ਆਓ ਉੱਧਰ ਨੂੰ ਆਪਣੀ ਲਾਈਨ 'ਚ। ਆਪਣੇ ਤਾਂ ਆਕੜ ਕੇ ਪੈਂਦੇ ਆ, ਗਲ ਪੈਂਦੇ ਆ। ਐਡੇ ਵੀ ਕੱਟੜ ਨਾ ਬਣੋ ਵੀ ਲੋਕ ਟੁੱਟਣ ਇਹਦੇ ਨਾਲੋਂ। ਆਪਣਾ ਫਰਜ਼ ਆ ਲੋਕਾਂ ਨੂੰ ਜੋੜਨਾ। ਕੀਰਤਨ ਪ੍ਰਚਾਰ ਨਹੀਂ ਹੋ ਰਿਹਾ ਪਹਿਲਾਂ, ਹੁਣ ਇਹਨਾਂ ਦਾ ਫੁੱਲ ਪ੍ਰਚਾਰ ਆ ਈਸਾਈ ਧਰਮ ਦਾ। ਐਡੇ ਐਡੇ ਤਾਂ 5-5 ਲੱਖ ਬੰਦੇ ਦਾ ਇਕੱਠ ਹੁੰਦਾ। ਆਪਣੇ ਤਾਂ ਜੀ ਇਹ ਬੰਦੇ, ਇਹ ਜੀ ਜੇ ਕੋਈ ਮੰਨ ਲਓ ਜਿੰਨਾ ਚਿਰ ਜਿਉਂਦਾ ਬੰਦਾ, ਓਨਾ ਚਿਰ ਤਾਂ ਉਹਨੂੰ ਗੱਦਾਰੀ ਦੇ ਖਿਤਾਬ ਦੇਈ ਤੁਰੇ ਜਾਣਗੇ। ਉਹਦਾ ਪਿਛੋਕੜ ਨਹੀਂ ਦੇਖਦੇ ਵੀ ਉਹ ਬੰਦੇ ਨੇ ਸਿੱਖ ਕੌਮ ਵਾਸਤੇ ਕਿੰਨੀਆਂ ਜੇਲ੍ਹਾਂ ਕੱਟੀਆਂ ਅਤੇ ਕਿੱਡਾ ਸੰਘਰਸ਼ ਦੇਖਿਆ ਉਹ ਬੰਦੇ ਨੇ, ਕਿੱਡਾ ਸੰਘਰਸ਼ ਕਰਿਆ ਉਹ ਬੰਦੇ ਨੇ, ਕਿੰਨੀਆਂ ਜੇਲ੍ਹਾਂ ਦੇਖੀਆਂ ਉਹ ਬੰਦੇ ਨੇ। ਜਿੰਨਾ ਚਿਰ ਜਿਉਂਦਾ, ਓਨਾ ਚਿਰ ਤਾਂ ਉਹਨੂੰ ਗੱਦਾਰੀ ਦੇ ਖਿਤਾਬ ਦੇਈ ਤੁਰੇ ਜਾਂਦੇ ਆ। ਜਦੋਂ ਚੜ੍ਹਾਈ ਕਰ ਜਾਂਦਾ, ਇਹਦੇ ਵਰਗਾ ਤਾਂ ਹੀਰਾ ਬੰਦਾ ਹੈ ਨਹੀਂ ਸੀ ਸਾਡੇ 'ਚ ਕੋਈ। ਉਦੋਂ ਉਹਨੂੰ ਆਪਾਂ ਪੂਜਦੇ ਹਾਂ, ਉਹਦੀਆਂ ਮੂਰਤਾਂ ਪੂਜਦੇ ਹਾਂ, ਉਹਦੀਆਂ ਫੋਟੋਆਂ ਪੂਜਦੇ ਹਾਂ। ਫਿਰ ਉਦੋਂ ਆਪਾਂ ਜਿਉਂਦੇ ਜੀਆਂ ਦੀ ਕਦਰ ਕਰੋ। ਜਿੱਥੇ ਜਿੱਥੇ ਸਿੱਖ ਕੌਮ ਦਾ ਕੋਈ ਵੀ ਸਿੰਘ ਆ ਜਾਂ ਕੋਈ ਗੁਰਸਿੱਖ ਵੀਰ ਆ ਜਾਂ ਕੋਈ ਗੁਰਸਿੱਖ ਨਹੀਂ ਹੈਗਾ, ਕੋਈ ਹੋਰ ਧਰਮ ਦਾ ਕੋਈ ਵੀਰ ਆ, ਉਹਨੂੰ ਆਪਦੇ ਨਾਲ ਜੋੜੋ। ਕਿਸੇ ਦਾ ਘਰ ਪਵਾਉਣ ਵਾਲਾ ਉਹਦਾ ਘਰ ਪਵਾ ਕੇ ਦਿਓ। ਸਿੱਖ ਕੌਮ ਕੀ ਨਹੀਂ ਕਰ ਸਕਦੀ? ਸਿੱਖ ਕੌਮ ਬਹੁਤ ਕੁਝ ਕਰ ਸਕਦੀ ਹੈ ਜੇ ਆਪਦੇ ਵਾਲੀ 'ਤੇ ਆ ਜੇ। ਪਰ ਆਪਾਂ ਕਰ ਨਹੀਂ ਰਹੇ, ਆਪਾਂ ਸਿਰਫ ਮੇਨ ਆਗੂਆਂ 'ਤੇ ਛੱਡਿਆ ਵੀ ਜੋ ਕਰਨਗੇ ਉਹੀ ਸਹੀ ਆ। ਅਤੇ ਆਪਾਂ ਤਾਂ ਬਸ ਵੀਡੀਓ ਸਕਰੋਲ ਕਰਨ 'ਤੇ ਆ ਜੀ, ਵੀਡੀਓ ਦੇਖ ਲਈਆਂ ਵੀ ਸਿੱਖ ਕੌਮ 'ਚ ਆਹ ਕੁਛ ਹੋ ਗਿਆ, ਚਲੋ ਕੋਈ ਗੱਲ ਨਹੀਂ, ਸਾਂਭ ਲੈਣਗੇ ਹੈਗੇ ਸਾਡੇ ਆਗੂ ਬਸ। ਵੀ ਆਪਣਾ ਵੀ ਕੋਈ ਫਰਜ਼ ਬਣਦਾ, ਆਪਾਂ ਵੀ ਅੱਗੇ ਆਓ ਯਾਰ। ਸਭ ਤੋਂ ਪਹਿਲੀ ਗੱਲ, ਜੇ ਸਿੱਖ ਕੌਮ 'ਚ ਵਾਧਾ ਕਰਨਾ ਤਾਂ ਪ੍ਰਚਾਰ ਕਰਨਾ ਬਹੁਤ ਜ਼ਰੂਰੀ ਆ। ਪਹਿਲਾਂ ਦੀਵਾਨ ਲੱਗਦੇ ਸੀਗੇ, ਲੱਖਾਂ ਬੰਦੇ ਦਾ ਇਕੱਠ ਹੁੰਦਾ ਸੀ ਦੀਵਾਨਾਂ 'ਤੇ, ਦੀਵਾਨ ਬੰਦ ਹੋ ਗਏ। ਇੱਕ ਬੰਦਾ ਮਾੜਾ ਹੋ ਸਕਦਾ, ਸਾਰੇ ਥੋੜ੍ਹੀ ਮਾੜੇ ਆ। ਹੁਣ ਐਂ ਤਾਂ ਪਾਸਟਰਾਂ 'ਚ ਲਾ ਲਓ, ਉਹ ਇੱਕ ਵੀਰ ਸੀਗਾ ਇਹਨਾਂ ਦਾ ਕੋਈ, ਉਹ 'ਤੇ ਬਲਾਤਕਾਰ ਦਾ ਕੇਸ ਪੈ ਗਿਆ, ਇਹਦਾ ਮਤਲਬ ਉਹਨਾਂ ਨੇ ਆਪਦੇ ਪ੍ਰੋਗਰਾਮ ਕਰਨੇ ਛੱਡਤੇ ਸਾਰਿਆਂ ਨੇ।
ਸਾਰੇ ਥੋੜ੍ਹੀ ਮਾੜੇ ਹੁੰਦੇ ਆ। ਸਿੱਖ ਕੌਮ ਦਾ ਪ੍ਰਚਾਰ ਕਰਨਾ, ਦੀਵਾਨ ਲੱਗਣ ਪਿੰਡਾਂ ਦੇ ਵਿੱਚ। ਪਹਿਲਾਂ ਦੀਵਾਨ ਲੱਗਦੇ ਸੀ, ਆਸੇ ਪਾਸੇ ਦੀਆਂ ਸੰਗਤਾਂ ਆਉਂਦੀਆਂ ਸੀ ਬੱਸਾਂ ਭਰ ਭਰ ਕੇ ਪਿੰਡਾਂ ਦੇ ਵਿੱਚ। ਹੁਣ ਦੀਵਾਨ ਹੀ ਨਹੀਂ ਲੱਗ ਰਹੇ ਕੋਈ। ਨਾਲੇ ਪ੍ਰਚਾਰ ਹੁੰਦਾ, ਸਭ ਤੋਂ ਵੱਡਾ ਪ੍ਰਚਾਰ ਦੀਵਾਨਾਂ ਦਾ ਪ੍ਰਚਾਰ ਸੀਗਾ, ਲੱਖਾਂ ਬੰਦਾ ਅੰਮ੍ਰਿਤ ਛਕਦਾ ਸੀਗਾ। ਹੁਣ ਪ੍ਰਚਾਰ ਹੀ ਹੈ ਨਹੀਂ ਤੇ ਲੋਕ ਜੁੜਨ ਕਿੱਥੋਂ? ਪਖੰਡਵਾਦ ਬਾਹਲਾ ਵੱਧ ਚੁੱਕਿਆ। ਹੁਣ ਤਾਂ ਪਖੰਡਵਾਦ ਸਾਡੇ 'ਚ ਵੀ ਇੱਧਰ ਆ ਗਿਆ, ਸਿੱਖ ਕੌਮ 'ਚ ਵੀ ਬਹੁਤ ਪਖੰਡਵਾਦ ਹੋ ਗਿਆ। ਹੁਣ ਤਾਂ ਐਰ ਐਰ ਜਿਹੇ ਲੋਕ ਪਏ ਆ, ਮੈਂ ਤੈਨੂੰ ਧਾਗੇ ਕਰਕੇ ਦਿੰਦਾ, ਜਿਹਦੇ ਬੱਚਾ ਨਹੀਂ ਹੁੰਦਾ ਮੈਂ ਪਾਣੀ ਕਰਕੇ ਦਿੰਦਾ, ਮੈਂ ਫਲ ਪਾਉਣਾ, ਐਰ ਜਿਹਾ ਕੁਛ ਚੱਲ ਪਿਆ ਹੁਣ ਤਾਂ। ਇਹ ਚੀਜ਼ਾਂ ਤੋਂ ਬਚੋ, ਸਿੱਖ ਕੌਮ ਨੂੰ ਤੋੜੋ ਨਾ, ਸਿੱਖ ਕੌਮ ਨੂੰ ਜੋੜੋ। ਮੈਂ ਕਹਿ ਕੇ ਹਟਿਆ ਅੱਗੇ ਵੀ, ਵੀ ਸਿੱਖ ਕੌਮ ਨੂੰ ਕੋਈ ਹੁਣ ਚਲਾਉਣ ਵਾਲੇ ਤਾਂ ਬਹੁਤ ਨੇ, ਸੰਤਾਂ ਤੋਂ ਆਰਡਰ ਬਹੁਤ ਆਉਂਦੇ ਨੇ ਵੀ ਸਿੱਖ ਕੌਮ ਦਾ ਐਂ ਕਰੋ, ਸਿੱਖ ਕੌਮ ਦਾ ਐਂ ਕਰੋ। ਖਿਲਾਫਤਾਂ ਬਹੁਤ ਕਰਦੇ ਸਿੱਖ ਕੌਮ ਦੀ, ਭੇਖੀ ਬਹੁਤ ਬਣੇ ਬੈਠੇ ਆ ਸਿੱਖ ਕੌਮ ਦੇ ਵਿੱਚ। ਪਰ ਇਹ ਅਕਾਲ ਪੁਰਖ ਇਹਨੂੰ ਖੁਦ ਚਲਾ ਰਿਹਾ, ਤਾਂ ਕਰਕੇ ਨਹੀਂ ਸਿੱਖ ਕੌਮ ਦਬ ਰਹੀ। ਸਿੱਖ ਕੌਮ ਨੂੰ ਢਾਉਣ ਵਾਲੇ ਬਹੁਤ ਆਏ, ਸਿੱਖ ਕੌਮ ਨੂੰ ਦਬਾਉਣ ਵਾਲੇ ਬਹੁਤ ਆਏ। ਸਿੰਘੋ, ਹੱਲਾ ਮਾਰੋ, ਸਿੱਖ ਕੌਮ ਦਾ ਫੇਰ ਕੁਛ ਨਾ ਕੁਛ ਬਣੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।